ਗਲ ਦੇ ਵਿੱਚ ਇੱਕ ਨਹੀਂ ਅਨੇਕਾਂ ਮੈਡਲ ਪਾ ਕੇ ਤੇ ਹੱਥ ਦੇ ਵਿੱਚ ਚਾਹ ਪਰੋਸਦੀ ਹੋਈ ਜਿਹੜੀ ਕੁੜੀ ਨੂੰ ਤੁਸੀਂ ਦੇਖ ਰਹੇ ਹੋ, ਇਹ ਕੁੜੀ ਕੋਈ ਆਮ ਨਹੀਂ। ਦੱਸ ਦਈਏ ਕਿ ਇਸ ਲੜਕੀ ਨੇ ਤਲਵਾਰਬਾਜ਼ੀ ਅਤੇ ਮਾਰਸ਼ਲ ਆਰਟ ਦੇ ਵਿੱਚ ਕਈ ਕੌਮੀ ਐਵਾਰਡ ਹਾਸਲ ਕੀਤੇ, ਪਰ ਅੱਜ ਤੱਕ ਉਸਦੀ ਕਿਸੇ ਨੇ ਵੀ ਬਾਂਹ ਨਹੀਂ ਫੜੀ ਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਦੇ ਵਾਸਤੇ ਮਜਬੂਰੀ ਦੇ ਵਿੱਚ ਇਸ ਧੀ ਦੇ ਵੱਲੋਂ ਰੇਹੜੀ ਲਗਾਈ ਜਾ ਰਹੀ ਹੈ ਤੇ ਰੇਹੜੀ ਲਗਾ ਕੇ ਹੀ ਇਹ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਹੈ, ਕਿਉਂਕਿ ਇਸ ਦੇ ਪਿਓ ਦਾ ਚੁੱਕਿਆ ਹੋਇਆ ਕਰਜ਼ਾ ਉਤਾਰਨ ਦੇ ਵਿੱਚ ਇਸ ਰੇਹੜੀ ਦੀ ਕਮਾਈ ਹੀ ਕੰਮ ਆ ਰਹੀ ਹੈ। ਜਿਸ ਦੇ ਚੱਲਦੇ ਇਸ ਦੀ ਵੀਡੀਓ ਵਾਇਰਲ ਹੋਈ ਤਾਂ ਆਮ ਆਦਮੀ ਪਾਰਟੀ ਦੇ ਜੁਆਇੰਟ ਸੈਕਟਰੀ ਨਵਜੋਤ ਗਰੋਵਰ ਵੀ ਪਹੁੰਚੇ ਤੇ ਉਹਨਾਂ ਨੇ ਪ੍ਰਨੀਤ ਕੌਰ ਦੇ ਨਾਲ ਵੀ ਮੁਲਾਕਾਤ ਕੀਤੀ ਅਤੇ ਹਰ ਸੰਭਵ ਭਰੋਸਾ ਦਿੱਤਾ। ਸਭ ਤੋਂ ਪਹਿਲਾਂ ਅਸੀਂ ਇਸ ਧੀ ਦੀ ਗੱਲਬਾਤ ਸੁਣਦੇ ਹਾਂ ਕਿ ਆਖਰ ਉਸਨੇ ਕਿਹੜੀ ਸਟੱਡੀ ਕੀਤੀ ਤੇ ਕਿੰਨੇ ਕੁ ਮੈਡਲ ਹਾਸਲ ਕੀਤੇ ਨੇ ਤੇ ਅੱਜ ਰੇਹੜੀ ਲਾਉਣ ਦੇ ਲਈ ਕਿਉਂ ਮਜਬੂਰ ਹੈ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਪਰਨੀਤ ਕੌਰ ਸਰ।
ਪਰਨੀਤ ਕੌਰ, ਕਿਹੜੀ ਸਪੋਰਟ 'ਚ ਰੱਖਦੇ ਹੋ ਗੇਮ ਤੇ ਕੀ ਚਾਹ ਕਿੰਨੀ ਜਦ ਬਣਾ ਰਹੇ ਇੱਥੇ?
ਸਰ, ਮੈਂ ਫੈਂਸਿੰਗ ਨਾਲ ਸੰਬੰਧ, ਮੇਰਾ ਫੈਂਸਿੰਗ ਨਾਲ ਹੈ, ਧੁਰ ਤੋਂ ਸੰਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ। 2023 ਤੱਕ ਮੈਂ ਮੈਡਲਿਸਟ ਹੈਗੀ ਆ। ਮਤਲਬ ਮੇਰੀ ਲਾਈਫ 'ਚ ਇਸ ਤਰ੍ਹਾਂ ਦਾ ਦਿਨ ਸੀਗਾ ਕਿ ਕਦੀ ਐਵਰੀ ਡੇ ਮੇਰਾ ਨਾਮ ਆਉਂਦਾ ਸੀ ਐਵਰੀ ਈਅਰ ਨੈਸ਼ਨਲ ਦੇ ਵਿੱਚ, ਪਰ ਜਾਇਆ ਨਹੀਂ ਸੀ ਜਾਂਦਾ ਪਿਆ। ਤੇ ਅੱਜ ਸਰ ਮੇਰਾ ਸੁਪਨਾ ਸਾਕਾਰ ਹੋਇਆ ਏ। ਸਰ ਨਵਜੋਤ ਸਿੰਘ ਗਰੋਵਰ ਮੇਰੇ ਕੋਲ ਆਏ ਆ, ਮੈਨੂੰ ਬੜੀ ਖੁਸ਼ੀ ਹੈਗੀ ਆ, ਮਾਨ ਸਨਮਾਨ ਕਰਕੇ ਗਏ ਹੈਗੇ ਆ। ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਸੁਣਨ ਤਾਂ ਆਵੇ। ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ। ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋਲ ਆਏ, ਉਹ ਪ੍ਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਆ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ।
ਕੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈ?
ਹਾਂਜੀ ਸਰ, ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ, ਮੈਨੂੰ ਕੋਈ ਨਹੀਂ ਸੀ ਸੁਣਦਾ। ਇੱਥੇ ਰੇਹੜੀ ਲਾਈ ਆ, ਮੈਂ ਸਭ ਤੋਂ ਜ਼ਿਆਦਾ ਧੰਨਵਾਦ ਇਹ ਕਰਦੀ ਕਿ ਪ੍ਰਮਾਤਮਾ ਸਬੱਬ ਬਣਾਉਂਦਾ। ਰੇਹੜੀ ਲਾਉਣ ਆਉਂਦੀ ਤਾਂ ਲਗਾਤਾਰ ਮੈਂ ਇਸੇ ਚੀਜ਼ਾਂ 'ਚ ਰਹਿਣਾ ਸੀ। ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਣ ਲੱਗ ਪੈਣੀਆਂ ਸੀਗੀਆਂ।
ਅੱਜ ਫਿਰ ਕੀ ਭਾਈ ਸਾਹਿਬ ਕੀ ਮਾਨ ਸਨਮਾਨ ਦੇ ਗਏ ਨੇ, ਕੀ ਆਸ਼ਵਾਸਨ ਦਵਾ ਕੇ ਧੀ ਨੂੰ?
ਸਰ, ਉਹ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਹਰ ਇੱਕ ਮੰਤਰੀ ਕੋਲੋਂ, ਸ਼ਾਇਦ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਗੱਲ ਕੀਤੀ ਜਾਊਗੀ ਕਿ ਬਣਦਾ ਹੋਇਆ ਮਾਨ ਸਨਮਾਨ ਇਹਨਾਂ ਨੂੰ ਦਿੱਤੀ ਜਾਵੇ। ਮੇਰੇ ਲਈ ਇਹੋ ਬਹੁਤ ਧੰਨਵਾਦ ਦੀ ਗੱਲ ਹੈਗੀ ਆ ਕਿ ਅੱਗੇ ਵੀ ਪ੍ਰਮਾਤਮਾ ਨੇ ਮੇਰੀ ਤੁਹਾਡੇ ਥਰੂ ਸੁਣੀ ਹੈਗੀ ਆ। ਜੇ ਮੈਨੂੰ ਮਹਾਰਾਜ ਨੇ ਤੁਹਾਡੇ ਨਾਲ ਮਿਲਾਇਆ ਹੈਗਾ ਤੇ ਸ਼ਾਇਦ ਇਹਨਾਂ ਨਾਲ ਮਿਲਾਇਆ ਹੈਗਾ, ਅੱਗੇ ਦੇ ਅੱਗੇ ਮਹਾਰਾਜ ਨੇ ਸਬੱਬ ਬਣਾਏ ਹੈਗੇ ਆ।
ਲੱਗਦਾ ਸੁਪਨਾ ਜਿਹੜਾ ਸੀ ਕਿ ਇਸ ਰੇਹੜੀ ਉੱਤੇ ਇੱਕ ਵੱਡਾ ਸਰਕਾਰ ਦਾ ਨੁਮਾਇੰਦਾ ਚਾਹ ਪੀ ਕੇ ਜਾਵੇ, ਉਹ ਹੋ ਗਿਆ ਸੁਪਨਾ ਪੂਰਾ?
ਹਾਂ ਸਰ, ਸੁਪਨਾ ਸੱਚ ਹੋ ਗਿਆ।
ਕੀ ਸੁਪਨਾ ਸੀ?
ਸੁਪਨਾ ਇਹੋ ਹੀ ਹੈ ਕਿ ਮੇਰਾ ਕਿ ਗੱਡੀਆਂ ਦਾ ਕਾਫਲਾ ਆਏ ਤੇ ਇੱਕ ਦਿਨ ਮੈਨੂੰ ਸੁਣ ਕੇ ਜਾਵੇ, ਚਾਹ ਪੀ ਕੇ ਜਾਵੇ ਤੇ ਪੁੱਛੇ ਕਿ ਧੀਏ ਤੈਨੂੰ ਕੀ ਪਰੇਸ਼ਾਨੀ ਕੀ ਸੀਗੀ, ਤੇ ਅੱਜ ਉਹ ਮੇਰਾ ਸੁਪਨਾ ਸਾਕਾਰ ਹੋਇਆ, ਮੈਨੂੰ ਇੰਨੀ ਬੜੀ ਫਤਿਹ ਆ।
ਕਿਸ ਤਰ੍ਹਾਂ ਦੇ ਅੱਜ ਕੰਜਕਾਂ ਪੂਜੀ ਗਈਆਂ ਵਾ, ਅੱਜ ਮਹਾਮਾਈ ਦੇਣੇ ਆ, ਕੀ ਕਹਿਣਾ ਚਾਹੋਗੇ?
ਸਰ, ਬੜੇ ਸੋਹਣੇ ਮਹਾਰਾਜ ਦੀ ਕਿਰਪਾ ਨਾਲ ਮੇਰੇ ਵੀਰ ਜੀ ਨਾਲ ਬੋਲ ਹੋਏ ਹੈਗੇ ਆ ਕਿ ਕੋਈ ਗੱਲ ਨਹੀਂ, ਤੁਹਾਨੂੰ ਵਿਸ਼ਵਾਸ ਦਿਵਾਇਆ ਜਾਊਗਾ, ਮੁੱਖ ਮੰਤਰੀ ਸਾਹਿਬ ਖੁਦ ਤੁਹਾਡੇ ਕੋਲ ਆਉਣਗੇ ਇੱਥੇ ਕਿ ਸੁਣਨ ਵਾਸਤੇ, ਤੁਹਾਨੂੰ ਪੁੱਛਣ ਵਾਸਤੇ ਵੀ ਬੱਚੇ ਕੀ ਗੱਲ ਹੈਗੀ ਸੀਗੀ। ਤੇ ਮੈਂ ਖੁਸ਼ੀ ਨਹੀਂ ਆਪਣੀ ਬਿਆਨ ਕਰ ਸਕਦੀ। ਤੇ ਸਭ ਤੋਂ ਮੈਂ ਬਾਰ-ਬਾਰ ਕਹਿੰਦੀ ਹਾਂ, ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਵਾ, ਜਿਨ੍ਹਾਂ ਨੇ ਮੇਰਾ ਖਹਿੜਾ ਨਹੀਂ ਉਸ ਟਾਈਮ ਤੋਂ, ਜਿਸ ਟਾਈਮ ਤੋਂ ਮੈਂ ਰੇਹੜੀ ਲਾਉਂਦੀ ਸੀ, ਖਹਿੜਾ ਨਹੀਂ ਛੱਡਿਆ ਹੈਗਾ, ਪੁੱਤ ਮੈਂ ਤੈਨੂੰ ਪਹੁੰਚਾ ਕੇ ਰਹਿਣਾ ਕਿਤੇ ਨਾ ਕਿਤੇ।
ਅਸੀਂ ਦੇਖਿਆ ਜਦੋਂ ਤੁਸੀਂ ਗੱਲ ਕਰ ਰਹੇ ਸੀ ਭਾਈ ਨਾਲ, ਅੱਖਾਂ ਨਰਮ ਹੋ ਗਈਆਂ ਸੀ, ਅੱਖਾਂ 'ਚੋਂ ਹੰਝੂ ਆ ਗਏ ਸੀ।
ਸਰ, ਨਰਮ ਤਾਂ ਮੈਂ ਵੀਰੇ ਆਪੇ ਹੋਣਾ ਸੀ, ਜਿਹਨੂੰ ਅੱਜ ਤੱਕ ਕੋਈ ਸੁਣਨ ਹੀ ਨਹੀਂ ਆਇਆ। ਇੱਕ 2004 ਤੋਂ ਲਗਾਤਾਰ ਮੇਰੀ ਇਹ ਪਹਿਚਾਣ ਸੀਗੀ ਕਿ ਮੈਂ ਇੱਕ ਦਿਨ ਇੰਟਰਨੈਸ਼ਨਲ ਪਲੇਅਰ ਬਣੂੰਗੀ, ਹਨਾ, ਤੇ ਉਹ ਸੁਪਨਾ ਵੀ ਨਹੀਂ ਸੱਚ ਹੋਇਆ, ਨਾ ਪੜ੍ਹਾਈ ਜੋਗੇ ਰਹੇ, ਨਾ ਕਮਾਈ ਜੋਗੇ ਰਹੇ, ਨਾ ਇਸ ਤਰ੍ਹਾਂ। ਹੁਣ ਵੀ ਮੇਰਾ ਇਹੋ ਹੀ ਲਾਈਫ ਦੇ ਵਿੱਚ ਕਿ ਮੈਂ ਖੇਡਣ ਤਾਂ ਜਾਵਾਂ, ਜੋ ਮੇਰਾ ਸੁਪਨਾ ਹੈ। ਮੈਂ ਅੱਜ ਵੀ ਗਰਾਊਂਡਾਂ 'ਚ 1.5 ਮਹੀਨੇ ਦਾ, ਭਾਵੇਂ ਮੇਰਾ ਨਾਮ ਆਵੇ ਜਾਂ ਨਾ ਆਵੇ, ਪਰ ਮੈਂ 1.5 ਮਹੀਨੇ ਬਾਅਦ, ਮਹੀਨੇ ਬਾਅਦ ਫੇਰਾ ਮਾਰਦੀ ਹਾਂ। ਉੱਥੇ ਵੀ ਮੇਰੀਆਂ ਅੱਖਾਂ ਨਮ ਹੋ ਜਾਂਦੀਆਂ ਸੀਗੀਆਂ ਵੀ ਪਰਮਾਤਮਾ ਕਦੇ ਤਾਂ ਬੁਲਾਵੇਗਾ ਮੈਨੂੰ ਵਾਪਸ, ਮੈਂ ਆਉਣਾ ਚਾਹੁੰਦੀ ਹਾਂ।
ਕੀ ਲੱਗਦਾ ਹੁਣ ਉਡੀਕ ਹੈਗੀ ਹੈ ਮੁੱਖ ਮੰਤਰੀ ਪੰਜਾਬ ਦੀ ਇੱਥੇ?
ਹਾਂਜੀ, ਉਡੀਕ ਨਾ ਹੋਵੇ, ਮੈਨੂੰ ਬੁਲਾਉਣ ਖੁਦ ਤੇ ਕਹਿਣ ਕਿ ਹਾਂ ਬੱਚੇ ਤੂੰ ਖੇਡ ਸਕਦਾ, ਕੋਈ ਗੱਲ ਨਹੀਂ।
ਉੱਥੇ ਆਮ ਆਦਮੀ ਪਾਰਟੀ ਦੇ ਸੈਕਟਰੀ ਨੇ ਮੁਲਾਕਾਤ ਕਰਕੇ ਉਸਦੇ ਸੁਨਹਿਰੀ ਭਵਿੱਖ ਦੇ ਲਈ ਯਤਨ ਕਰਨ ਦੇ ਲਈ ਭਰੋਸਾ ਦਿੱਤਾ ਹੈ।
ਮੈਂ ਨਵਜੋਤ ਗਰੋਵਰ ਹਾਂ ਜੀ, ਮੈਂ ਸਟੇਟ ਦਾ ਜੁਆਇੰਟ ਸੈਕਟਰੀ ਹਾਂ ਆਮ ਆਦਮੀ ਯੂਥ ਦਾ, ਤੇ ਨਾਲ ਮੈਂ AGA ਦਾ ਸੈਕਟਰੀ ਵੀ ਹਾਂ, amritsar ਗੇਮ ਐਸੋਸੀਏਸ਼ਨ। ਮੈਂ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਬੱਚੀ ਦੀ ਕਿ ਜਿਹੜੀ ਗਲੇ 'ਚ ਉਹਨੇ ਮੈਡਲ ਪਾਏ ਆ, ਇੰਨੇ ਮਤਲਬ ਇੰਨੇ ਕੁ ਸਰਟੀਫਿਕੇਟ ਆ ਉਹਦੇ ਕੋਲ, ਤੇ ਅੱਜ ਉਹ ਆਪਣੀ ਲੋੜਾਂ ਪੂਰੀ ਕਰਦੀ ਹੋਈ ਇੱਕ ਆਪਣਾ ਰੇਹੜੀ ਲਾ ਰਹੀ ਹੈ ਚਾਹ ਦੀ। ਤੇ ਅੱਜ ਉਹਦੇ ਕੋਲ ਆਏ ਆ ਤੇ ਮੈਂ ਦੇਖਿਆ ਬੱਚੀ ਦੇ ਅੱਖਾਂ 'ਚ ਅੱਥਰੂ ਸੀ ਕਿ ਮੈਨੂੰ ਕਿਸੇ ਚੀਜ਼ ਦੀ ਸਪੋਰਟ ਜਾਂ ਕਿਸੇ ਚੀਜ਼ ਦੀ ਨਹੀਂ ਮਿਲੀ। ਤੇ ਮੈਂ ਆ ਤੁਹਾਡੇ ਵੀਡੀਓ ਰਾਹੀਂ ਚਾਹੁੰਦਾ ਕਿ ਇਹ ਜਿਹੜਾ ਤੁਹਾਡੀ ਵੀਡੀਓ ਹੈ ਸਾਡੇ ਰਿਸਪੈਕਟੇਬਲ ਚੀਫ ਮਿਨਿਸਟਰ ਪੰਜਾਬ, ਮੁੱਖ ਮੰਤਰੀ ਸਾਹਿਬ ਦੇਖਣ ਕਿ ਬੱਚੇ ਜਿਹੜੇ ਆਪਣੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਸਰਕਾਰ ਉਹਨੂੰ ਅਡੋਪਟ ਕਰੇ, ਸਰਕਾਰ ਉਹਦਾ ਧਿਆਨ ਰੱਖੇ। ਉਹ ਕਹਿੰਦੀ ਕਿ ਮੈਂ ਜੇ ਕਿਧਰੇ ਜਾਣਾ ਹੁੰਦਾ ਤੇ ਮੈਨੂੰ ਕੋਈ 5-10 ਹਜ਼ਾਰ ਰੁਪਇਆ ਖਰਚਾ ਚਾਹੀਦਾ ਹੁੰਦਾ, ਤੇ ਮੈਂ ਇੱਥੇ ਮਿਹਨਤ ਕਰਕੇ ਤੇ ਉਹ ਆਪਣੇ ਪੈਰਾਂ 'ਤੇ ਜਾਂਦੀ ਹਾਂ। ਫੈਂਸਿੰਗ ਦੀ ਬੜੀ ਮਤਲਬ ਨੈਸ਼ਨਲ ਪਲੇਅਰ ਹੈ, ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ। ਇਹਨੇ ਬ੍ਰਾਊਨਸ, ਗੋਲਡ, ਹਰ ਮੈਡਲ ਜਿੱਤਿਆ। ਤੇ ਜੇ ਇਸ ਤਰ੍ਹਾਂ ਦੇ ਬੱਚੇ ਅਸੀਂ ਆਪ ਅਡੋਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰਮੋਟ ਨਹੀਂ ਕਰਾਂਗੇ, ਦੇਖੋ ਗੁਰੂ ਨਗਰੀ ਹੈ, ਗੁਰੂ ਰਾਮਦਾਸ ਦੀ ਧਰਤੀ ਹੈ, ਮਾਝੇ ਵਾਲਿਆਂ ਦਾ ਦਿਲ ਬਹੁਤ ਵੱਡਾ। ਆਪਣੀ ਧੀ ਦੇਖੋ ਇੱਥੇ ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਉਹ ਆਪਣਾ ਮਿਹਨਤ ਕਰ ਰਹੀ ਹੈ, ਰੁਜ਼ਗਾਰ ਲਾਇਆ ਪਿਆ ਉਹਨੂੰ। ਸਗੋਂ ਮੈਂ ਦੇਖਿਆ ਕਿ ਸਾਡੇ ਆਲੇ ਦੁਆਲੇ ਉਹਨੂੰ ਪ੍ਰਮੋਟ ਵੀ ਕਰ ਰਹੇ ਨੇ ਕਿ ਸਾਡੀ ਧੀ ਹੈ ਜਿਹੜੀ ਆਪਣੀ ਮਿਹਨਤ ਕਰ ਰਹੀ ਹੈ, ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ, ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ। ਤੁਹਾਡੇ ਪਾਸੇ ਚੀਫ health ਅਫਸਰ ਨੂੰ ਵੀ ਮੈਂ ਕਹਿ ਦਿੱਤਾ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਹੈ, ਜਿਵੇਂ ਮਿਸਬੀਹੇਵ ਕੋਈ ਕਰਦਾ, ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹੇਵ ਨਹੀਂ, ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ ਸੇਵਾ ਮੁਕਤੀ ਕਰ ਦਿੱਤਾ ਜਾਣਾ।
ਠੀਕ ਹੈ ਜੀ।
ਖੈਰ, ਦੇਖਿਆ ਜਾਵੇ ਕਿ ਲੰਮੇ ਸਮੇਂ ਤੋਂ ਜੋ ਪੰਜਾਬ ਅਤੇ ਦੇਸ਼ ਦਾ ਨਾਮ ਰੌਸ਼ਨ ਕਰਨ ਦੇ ਵਾਸਤੇ ਨੌਜਵਾਨ ਮੁੰਡੇ ਕੁੜੀਆਂ ਅਣਥੱਕ ਮਿਹਨਤ ਕਰਦੇ ਨੇ ਤੇ ਨਾਮ ਰੌਸ਼ਨ ਕਰਦੇ ਨੇ, ਪਰ ਕਈ ਵਾਰ ਕੁਝ ਅਜਿਹੇ ਨੌਜਵਾਨ ਮੁੰਡੇ ਕੁੜੀਆਂ ਜੋ ਕਿ ਉਹਨਾਂ ਨੂੰ ਬਣਦੇ ਮਾਣ ਸਤਿਕਾਰ ਜਾਂ ਫਿਰ ਸਰਕਾਰੀ ਨੌਕਰੀ ਤੋਂ ਵਾਂਝਾ ਰੱਖਿਆ ਜਾਂਦਾ, ਜਿਹਦੇ ਚੱਲਦੇ ਉਹ ਇੰਨੇ ਮੈਡਲ ਹਾਸਲ ਕਰਕੇ ਵੀ ਦਿਹਾੜੀ ਮਜ਼ਦੂਰੀ ਕਰਨ ਲਈ ਮਜਬੂਰ ਹੋ ਜਾਂਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਧੀ ਦੀ ਬਾਂਹ ਕਦੋਂ ਫੜੀ ਜਾਂਦੀ ਹੈ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।